64 ਸਿਲੈਕਟ ਕੈਂਡੀਡੇਟ ਨੂੰ ਨਿਯੁਕਤੀ ਪੱਤਰ ਜਾਰੀ ਕਰੋ।
ਜਾਰੀ ਕਰੋ, ਜਾਰੀ ਕਰੋ।
ਡਿਪਾਰਟਮੈਂਟ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਆਪ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਾਡੇ ਹੱਕ। 2364 ਟੀਮ 2364 ਟੀਮ
ਜਿੰਦਾਬਾਦ। ਜਿੰਦਾਬਾਦ।
ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਚੈਨਲ ਥਿੰਕਿੰਗ of Punjab ਤੇ। ETT 2364 selected ਬੇਰੁਜ਼ਗਾਰ ਯੂਨੀਅਨ ਦੇ ਵੱਲੋਂ ਕੀਤਾ ਗਿਆ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ। ਦੱਸ ਦਈਏ ਕਿ 2364 ਸਿਲੈਕਟਡ ਬੇਰੁਜ਼ਗਾਰ ਅੱਜ ਸ਼ਹੀਦ ਊਧਮ ਸਿੰਘ ਪਾਰਕ ਵਿਖੇ ਇਕੱਠੇ ਹੋਏ। ਬੇਰੁਜ਼ਗਾਰ ਯੂਨੀਅਨ ਇਕੱਠੀ ਹੋਈ ਹੈ ਔਰ ਕਿਸ ਲਈ ਹੋਈ ਹੈ, ਕੀ ਹੈ ਪੂਰਾ ਮਾਜਰਾ ਦੱਸੋ।
ਅੱਜ ਅਸੀਂ ਜਲਾਲਾਬਾਦ ਸ਼ਹੀਦ ਊਧਮ ਸਿੰਘ ਪਾਰਕ ਵਿੱਚ 2364 ETT select candidate, ਜੋ ਕਿ 4 ਸਾਲ ਤੋਂ ਇਹ ਭਰਤੀ ਕੋਰਟਾਂ 'ਚ ਕੇਸਾਂ 'ਚ ਰੁਲ ਰਹੀ ਸੀ ਤੇ 11 ਜੁਲਾਈ 2024 ਨੂੰ ਹਾਈ ਕੋਰਟ ਨੇ ETT ਦੇ ਪੱਖ ਵਿੱਚ ਫੈਸਲਾ ਸੁਣਾਇਆ ਤੇ ਨਿਯੁਕਤੀ ਪੱਤਰ ਜਾਰੀ ਕਰਨ ਲਈ ਡਿਪਾਰਟਮੈਂਟ ਸਿੱਖਿਆ ਵਿਭਾਗ ਨੂੰ ਹੁਕਮ ਜਾਰੀ ਕੀਤਾ ਹੈ ਕਿ ਇਹਨਾਂ ਨੂੰ ਛੇਤੀ ਤੋਂ ਛੇਤੀ ਸਕੂਲ ਦਿੱਤੇ ਜਾਣ। ਪਰ ਅੱਜ ਤੱਕ ਵੀ 11 ਤਰੀਕ ਤੋਂ ਬਾਅਦ ਕੋਈ ਵੀ ਸਿੱਖਿਆ ਵਿਭਾਗ ਨੂੰ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ ਗਿਆ, ਨਾ ਕੋਈ ਲਿਸਟ ਪਾਈ ਗਈ ਹੈ। ਅਸੀਂ ਆਪ ਸਰਕਾਰ, ਭਗਵੰਤ ਮਾਨ ਦੀ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਕਿ ਉਹਨਾਂ ਵਾਅਦੇ ਕੀਤੇ ਸੀ ਸਾਡੇ ਨਾਲ, ਜਦੋਂ ਵੀ ਅਸੀਂ ਧਰਨੇ ਮੁਜ਼ਾਹਰੇ ਸੰਗਰੂਰ, ਪਟਿਆਲੇ ਕਰ ਰਹੇ ਸੀ, ਕੇਜਰੀਵਾਲ ਤੇ ਭਗਵੰਤ ਮਾਨ ਜੀ ਸਾਡੇ ਕੋਲ ਆ ਕੇ ਸਾਨੂੰ ਕਹਿ ਰਹੇ ਸੀ, ਤੁਹਾਡਾ 2364 ਸਿਲੈਕਟਡ ਜਿਹੜੇ ਕੈਂਡੀਡੇਟ ਨੇ, ਇਹਨਾਂ ਨੂੰ ਜਲਦੀ ਜਲਦੀ ਭਰਤੀ ਕੀਤੀ ਜਾਏਗੀ, ਸਾਡੀ ਸਰਕਾਰ ਲਿਆਓ। ਪਰ ਸਰਕਾਰ ਆਉਣ ਦੇ ਬਾਵਜੂਦ ਵੀ ਸਾਨੂੰ 2.5 ਸਾਲ ਹੋ ਗਏ ਨੇ, ਸਾਡੀ ਭਰਤੀ ਨਹੀਂ ਪੂਰੀ ਕੀਤੀ ਗਈ, ਜੋ ਕਿ ਇਹਨਾਂ ਵਾਅਦੇ ਕਰਨੇ 43,000 ਅਸੀਂ ਟੀਚਰ ਜੋ ਲਾਏ ਗਏ ਨੇ, ਜੋ ਕਿ ਕਾਗਜ਼ਾਂ 'ਚ ਪੂਰੇ ਕਰ ਰਹੇ ਨੇ, ਸਾਨੂੰ ਹਾਲੇ ਤੱਕ ਸਕੂਲ ਨਹੀਂ ਦਿੱਤੇ ਗਏ। ਸਕੂਲਾਂ ਤੋਂ ਅਸੀਂ ਵਾਂਝੇ ਹਾਂ। ਅਸੀਂ ਭਗਵੰਤ ਮਾਨ ਸਰਕਾਰ ਨੂੰ ਇਹ ਅਪੀਲ ਕਰਦੇ ਹਾਂ ਕਿ ਸਾਨੂੰ ਸਕੂਲ ਜਲਦ ਤੋਂ ਜਲਦ ਦਿੱਤੇ ਜਾਣ ਤੇ ਡਿਪਾਰਟਮੈਂਟ ਨੂੰ ਅਸੀਂ ਬੇਨਤੀ ਕਰਦੇ ਹਾਂ ਤੇ ਸੋਮਵਾਰ ਸਾਡਾ ਜਿਹੜਾ ਪੋਰਟਲ ਹੈ ਚੁਆਇਸ ਸਟੇਸ਼ਨਾਂ ਦਾ ਖੋਲ੍ਹ ਕੇ ਤੇ ਸਾਨੂੰ ਸਟੇਸ਼ਨ ਚੁਆਇਸ ਕਰਾ ਕੇ ਤੇ ਸਕੂਲ ਭੇਜਿਆ ਜਾਏ। ਅਸੀਂ ਤੁਹਾਡੇ ਪੱਤਰ ਰਾਹੀਂ, ਮੱਧਰੇ ਰਾਹੀਂ ਅਸੀਂ ਸਰਕਾਰ ਨੂੰ ਇਹ ਅਪੀਲ ਕਰਦੇ ਹਾਂ।
ਸਰ, ਤੁਹਾਡੀ ਕਿਸੇ ਅਫਸਰ ਨਾਲ, ਕੋਈ ਅਧਿਕਾਰੀ ਨਾਲ ਕੋਈ ਮੀਟਿੰਗ ਹੋਈ ਹੈ?
ਸਾਡੀ ਸਿੱਖਿਆ ਵਿਭਾਗ ਨਾਲ ਹਰ ਦਿਨ ਮੀਟਿੰਗ ਹੁੰਦੀ ਰਹਿੰਦੀ ਹੈ ਜੀ।
ਕੀ ਕਹਿਣਾ ਉਹਨਾਂ ਦਾ?
ਉਹ ਕਹਿ ਰਹੇ ਨੇ ਜੀ, ਸਰਕਾਰ ਇਹਦੇ 'ਚ ਮੰਨ ਲਓ ਕਿ ਪੂਰਾ ਸਹਿਯੋਗ ਨਹੀਂ ਦੇ ਰਹੀ। ਸਰਕਾਰ ਇਹ ਕਹਿ ਰਹੀ ਕਿ ਇਹਨਾਂ ਥੋੜ੍ਹਾ ਟਾਈਮ ਟਪਾਇਆ ਜਾਵੇ, ਇਹਨਾਂ ਨਾਲ ਜੁਆਇਨਿੰਗ ਲੈਟਰ ਨਾ ਦਿੱਤੇ ਜਾਣ। ਤੇ ਨਾਲ ਹੀ ਇਹ ਮੇਨ ਸਰਕਾਰ ਦਾ ਰੋਲ ਆ ਰਿਹਾ, ਸਿੱਖਿਆ ਮੰਤਰੀ ਇਹਨਾਂ ਨੂੰ ਮਨਜ਼ੂਰੀ ਨਹੀਂ ਦੇ ਰਹੇ।
ਸਰ, ਅਸੀਂ 2364 ETT union Punjab, ਸਾਡੀ ਇੱਕੋ ਮੰਗ ਹੈ, ਸਾਡੀ ਭਰਤੀ ਬਹਾਲ ਹੋ ਗਈ ਹੈ ਤੇ ਜਿਹੜਾ ਡਿਪਾਰਟਮੈਂਟ ਹੈ ਇਹ ਡਿਲੇ ਕਰ ਰਿਹਾ, ਸਰਕਾਰ ਡਿਲੇ ਕਰ ਰਹੀ ਹੈ।
ਕਿਉਂ ਡਿਲੇ ਕਰ ਰਹੀ ਹੈ, ਵਜ੍ਹਾ ਕੀ ਹੈ?
ਵਜ੍ਹਾ ਸਰ ਇਹਦੀ ਕੋਈ ਵੀ ਵਜ੍ਹਾ ਨਹੀਂ ਗੀ, ਸਿਰਫ ਕਾਰਨ ਕੀ ਹੈ, ਇਹ ਜਦੋਂ ਵੀ ਅਸੀਂ ਇਹ ਕਿਸੇ ਅਧਿਕਾਰੀ ਨਾਲ ਮੀਟਿੰਗ ਕਰਨੇ ਆ, ਬਸ ਇਹੀ ਹੁੰਦਾ ਹੈ ਵੀ ਅੱਜ ਤੱਕ, ਕੱਲ੍ਹ ਜਾਂ ਪਰਸੋਂ ਤੱਕ ਤੁਹਾਡੀਆਂ ਲਿਸਟਾਂ ਜਾਰੀ ਕਰਤੀਆਂ ਜਾਣਗੀਆਂ, ਜਦੋਂ ਕਿ ਸਾਰਾ ਕੰਮ ਡਿਪਾਰਟਮੈਂਟ ਦਾ ਜਿੰਨਾ ਵੀ ਕੰਮ ਹੈ, ਕਾਗਜ਼ ਪੱਤਰ ਵਾਲਾ ਜੋ ਦਫ਼ਤਰੀ ਹੈ, ਹਰ ਇੱਕ ਕੰਮ ਹੋ ਚੁੱਕਿਆ ਹੈ।
ਕੋਈ ਟਾਈਮ ਪੀਰੀਅਡ ਵੀ ਦਿੱਤਾ ਜਾਂਦਾ?
ਹਾਂਜੀ, ਟਾਈਮ ਪੀਰੀਅਡ ਦਿੱਤਾ ਜਾਂਦਾ ਹੈ।
ਤਾਂ ਫਿਰ
ਟਾਈਮ ਪੀਰੀਅਡ 8 ਹਫ਼ਤੇ ਦਿੱਤੇ ਗਏ ਸੀ, 8 ਹਫ਼ਤੇ ਵੀ ਤੇ ਬੀਤ ਗਏ। ਉਸ ਤੋਂ ਬਾਅਦ ਫਿਰ ਇਹਨਾਂ ਨੇ ਸਮਾਂ ਮੰਗਿਆ ਵੀ ਸਾਨੂੰ ਕੁਝ ਟਾਈਮ ਹੋਰ ਦਿੱਤਾ ਜਾਵੇ।
ਤੇ ਜੇ ਹੁਣ ਉਹ ਵੀ ਸਮਾਂ ਲੰਘ ਜਾਂਦਾ ਤੇ ਫਿਰ ਅਗਲੀ ਰਣਨੀਤੀ ਕੀ ਹੋਏਗੀ?
ਜੇਕਰ ਸਮਾਂ ਲੰਘਦਾ ਹੈ, ਹੁਣ ਸਰ ਅਸੀਂ ਪਿੱਛੇ ਨਹੀਂ ਹਟਾਂਗੇ। ਸਾਡੀਆਂ Punjab ਭਰ ਦੇ ਵਿੱਚ ਟੀਮਾਂ ਬਣ ਚੁੱਕੀਆਂ ਨੇ। ਅਸੀਂ ਧਰਨੇ ਪ੍ਰਦਰਸ਼ਨ ਕਰਨ ਲਈ, ਟੈਂਕੀਆਂ ਟਾਵਰ ਐਕਸ਼ਨ, ਜੋ ਵੀ ਸਾਨੂੰ ਗੁਪਤ ਐਕਸ਼ਨ ਕਰਨਾ ਪਿਆ, ਅਸੀਂ ਕਰਾਂਗੇ।
ਸਮੂਹ 2364 ETT union ਵੱਲੋਂ ਜਲਾਲਾਬਾਦ ਜਿਹੜੀ ਅੱਜ ਮੀਟਿੰਗ ਅਸੀਂ ਕੀਤੀ ਹੈ, ਇਹ ਇਸ ਤਰ੍ਹਾਂ ਦੀ ਮੀਟਿੰਗਾਂ ਕੱਲ੍ਹ ਤੋਂ ਸ਼ੁਰੂ ਹੋ ਰਹੀਆਂ ਸੀ ਤੇ ਅੱਜ ਅਸੀਂ ਜਿਹੜੇ ਇੱਥੇ ਜਲਾਲਾਬਾਦ 'ਚ ਮੀਟਿੰਗ ਕੀਤੀ ਹੈ, ਪਰ ਇਸ ਤੋਂ ਪਹਿਲਾਂ ਅਲੱਗ-ਅਲੱਗ ਬਾਕੀ Punjab ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਵੀ ਮੀਟਿੰਗਾਂ ਹੋ ਰਹੀਆਂ ਨੇ ਔਰ ਲਾਮਬੰਦੀ ਹੋ ਰਹੀ ਹੈ ਕਿ ਜੇਕਰ ਜਿਹੜੇ ਸਰਕਾਰ ਦੁਆਰਾ ਜਿਹੜੇ ਕੋਰਟ ਨੇ 11 ਜੁਲਾਈ ਨੂੰ ਆਰਡਰ ਦਿੱਤੇ ਹੈ, ਲਿਖਤੀ ਆਰਡਰ ਜਦੋਂ ਆਉਂਦੇ ਹੈ, ਜੇਕਰ ਸਰਕਾਰ ਉਹਨਾਂ ਆਰਡਰਾਂ ਦੇ ਮੁਤਾਬਕ ਨਿਯੁਕਤੀ ਪੱਤਰ ਜਾਂ ਕਿਸੇ ਤਰ੍ਹਾਂ ਦੀ ਕੋਈ ਆਨਾਕਾਨੀ ਕਰਦੀ ਨਿਯੁਕਤੀ ਪੱਤਰ ਦੇਵਣ ਦੇ ਵਿੱਚ, ਤਾਂ ਫਿਰ ਇਸ ਯੂਨੀਅਨ ਦੁਆਰਾ ਅਲੱਗ-ਅਲੱਗ Punjab ਦੇ ਵਿੱਚ ਜਿਹੜੇ ਜਥੇਬੰਦੀ ਤੌਰ ਤੇ ਸਾਰੇ ਇਕੱਠੇ ਹੋ ਰਹੇ ਹੈ, 2364 ਯੂਨੀਅਨ ਜਿਹੜੇ ਹੈਗੇ ਨੇ, ਇਹ ਸਾਰੇ ਕੈਂਡੀਡੇਟਾਂ ਵੱਲੋਂ ਇੱਕ ਪ੍ਰਣ ਕੀਤਾ ਜਾ ਰਿਹਾ ਹੈ। ਇਸ ਵਾਰ ਜੇਕਰ ਸਰਕਾਰ ਕਿਸੇ ਤਰ੍ਹਾਂ ਦੀ ਵੀ ਢਿੱਲ ਮਾੜੀ ਮੋਟੀ ਵੀ ਵਰਤਦੀ ਹੈ, ਤਾਂ ਜਿਹੜੀ 2364 ਯੂਨੀਅਨ ਤਿਆਰ ਬਰ ਤਿਆਰ ਹੈ, ਜਦੋਂ ਵੀ ਜਿੱਥੇ ਵੀ ਲੋੜ ਪਈ ਉੱਥੇ ਹਰ ਵਕਤ ਜਿਹੜਾ ਹੈਗਾ ਹੈ ਉਹ ਧਰਨਾ ਦੇਣ ਲਈ ਜਾਂ ਗੁਪਤ ਐਕਸ਼ਨ ਕਰਨ ਲਈ ਜਾਂ ਕਿਸੇ ਤਰ੍ਹਾਂ ਦੀ ਵੀ ਨੌਬਤ ਆਉਂਦੀ ਹੈ ਤਾਂ ਅਸੀਂ ਡਟ ਕੇ ਸਰਕਾਰ ਦਾ ਵਿਰੋਧ ਕਰਾਂਗੇ। ਜੇ ਡਿਪਾਰਟਮੈਂਟ ਦੇ ਬੂਹੇ ਅੱਗੇ, ਗੇਟ ਅੱਗੇ ਸਾਨੂੰ ਧਰਨਾ ਲਾਉਣਾ ਪਿਆ ਤਾਂ ਉਸ ਤੋਂ ਵੀ ਅਸੀਂ ਪਿੱਛੇ ਨਹੀਂ ਹਟਾਂਗੇ ਤੇ ਸਰਕਾਰ ਦਾ ਇਸ ਮਸਲੇ ਦਾ ਅਸੀਂ ਡਟ ਕੇ ਵਿਰੋਧ ਕਰਾਂਗੇ ਜਦੋਂ ਤੱਕ ਸਾਨੂੰ ਜਿਹੜੇ ਹੈਗੇ ਨਿਯੁਕਤੀ ਪੱਤਰ ਨਹੀਂ ਦਿੱਤੇ ਜਾਂਦੇ।